ਸਰ, ਇਹ ਕਰੇਜ਼ ਤੁਹਾਨੂੰ ਸ਼ੁਰੂ ਤੋਂ ਸੀਗਾ ਸ਼ੂਟਿੰਗ ਦਾ ਜਾਂ ਫਿਰ ਓਲੰਪਿਕਸ ਚੱਲ ਰਹੇ ਨੇ, ਮਾਹੌਲ ਜਿਹਾ ਬਣਿਆ ਪਿਆ?
ਜੀ। ਮਨੂ ਭਾਕਰ, ਉਹਨਾਂ ਨੇ ਉੱਥੇ ਅਚੀਵਮੈਂਟ ਵੀ ਕੀਤੀ ਹੈ ਤੇ ਉਹ ਇਸ ਕਰਕੇ ਹੁਣ ਜਿਹੜਾ ਸੀਜ਼ਨਲ ਕਰੇਜ਼ ਹੈ, ਉਸੇ ਕਰੇਜ਼ ਦੇ ਵਿੱਚ ਅਸੀਂ ਵੀ ਕਦੇ ਕਦੇ ਆ ਕੇ ਇੱਥੇ ਪ੍ਰੈਕਟਿਸ ਕਰ ਲੈਂਦੇ ਹਾਂ। ਇਹ ਪਿਸਟਲ ਹੈ ਜੀ, ਏਅਰ ਪਿਸਟਲ ਕਹਿੰਦੇ ਇਹਨੂੰ ਆਪਾਂ।
ਜੀ।
ਇੱਕ ਏਅਰ ਰਾਈਫਲ ਹੁੰਦੀ ਹੈ, ਉਹ ਤੁਹਾਡੇ ਸਾਹਮਣੇ ਇੱਧਰ ਜਿਹੜੀ ਹੈ ਏਅਰ ਰਾਈਫਲ ਪਈ ਹੈ।
ਠੀਕ ਹੈ ਜੀ।
ਸੋ ਮੁੱਖ ਤੌਰ ਤੇ ਇਹੀ ਦੋ ਵੈਪਨਸ ਸ਼ੂਟਿੰਗ ਦੇ ਵਿੱਚ ਯੂਜ਼ ਹੁੰਦੇ ਆ। ਸ਼ੂਟਿੰਗ ਵਾਸਤੇ, ਮਤਲਬ ਇਫੈਕਟਿਵ ਔਰ ਸਹੀ ਸ਼ੂਟਿੰਗ ਵਾਸਤੇ ਸਾਈਟ ਅਲਾਈਨਮੈਂਟ ਦੀ ਇੰਪੋਰਟੈਂਸ ਜ਼ਿਆਦਾ ਹੈ।
ਜੀ, ਇਲੈਕਟ੍ਰੋਨਿਕ ਸਿਸਟਮ ਹੁੰਦਾ ਜਿਵੇਂ ਓਲੰਪਿਕਸ ਦੇ ਵਿੱਚ ਵੀ ਇਦਾਂ ਹੀ ਚੱਲਦਾ ਜੀ?
ਸਾਡੇ ਕੋਲ ਦੋ ਤਰ੍ਹਾਂ ਦੇ ਟਾਰਗੇਟ ਨੇ ਜੀ, ਤੁਸੀਂ ਦੇਖ ਸਕਦੇ ਹੋ ਇੱਕ ਤੋਂ ਲੈ ਕੇ ਉਨੱਤੀ ਨੰਬਰ ਜਿਹੜੇ ਗ੍ਰੀਨ ਟਾਰਗੇਟਸ ਨੇ, ਇਹ ਮੈਨੂਅਲ ਟਾਰਗੇਟਸ ਨੇ।
ਠੀਕ ਹੈ ਜੀ।
ਫਿਰ ਇਧਰੋਂ ਇੱਕ ਤੋਂ ਲੈ ਕੇ ਪੰਜ ਇਹ ਸਾਰੇ ਇਲੈਕਟ੍ਰੋਨਿਕ ਟਾਰਗੇਟਸ ਨੇ। ਠੀਕ ਹੈ, ਇਹ ਦਸ ਮੀਟਰ ਏਅਰ ਰਾਈਫਲ ਹੈ।
ਠੀਕ ਹੈ
ਇਹਦਾ ਜਿਹੜਾ ਮੈਂ ਜਿੱਦਾਂ ਤੁਹਾਨੂੰ ਉਧਰ ਸਾਈਟ ਅਲਾਈਨਮੈਂਟ ਤੇ ਸਾਈਟ ਪਿਕਚਰ ਦੱਸਿਆ ਸੀਗਾ, ਇਹਦਾ ਥੋੜਾ ਜਿਹਾ ਡਿਫਰੈਂਟ ਹੁੰਦਾ।
ਜੀ।
ਇੱਕ ਵਾਰ ਇਹਦੇ ਅੰਦਰੋਂ ਦੇਖ ਕੇ ਦੇਖੋਗੇ, ਤੁਹਾਨੂੰ ਸਰਕਲ ਨਜ਼ਰ ਆਏਗਾ।
ਜੀ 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 ਜੀ, ਬਿਲਕੁਲ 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 ਜੀ।
ਦੇਖੋ ਇੱਕ ਵਾਰੀ ਤੁਹਾਨੂੰ ਛੋਟਾ ਸਰਕਲ, ਤਿੰਨ ਸਰਕਲ ਨਜ਼ਰ ਆਣਗੇ, ਇਹ ਵਾਲਾ ਸਰਕਲ, ਉਹ ਵਾਲਾ, ਫਿਰ ਟਾਰਗੇਟ।
ਕਰਨਾ ਵੀ ਸਾਹ ਦਾ ਕਿੰਨਾ ਕੁ ਰੋਲ ਹੈਗਾ ਜੀ,
ਜੀ, ਜਿੱਥੇ ਸਾਹ ਰੋਕ ਲਿਆ ਬਸ ਉੱਥੇ ਰੋਕ ਲਿਆ, ਉਸ ਤੋਂ ਬਾਅਦ ਉਹਦਾ ਟ੍ਰਿਗਰ ਦੱਬ ਕੇ ਫੇਰ ਹੀ ਤੁਹਾਡਾ ਸਾਹ ਅਗਲਾ ਕੰਟੀਨਿਊ ਹੋਏਗਾ। ਉਹਦੇ ਨਾਲ ਵੀ ਉਹਦਾ ਫਰਕ ਪੈ ਜਾਂਦਾ ਔਰ ਹੋ ਸਕਦਾ ਕਿ ਵਾਸ਼ ਆਊਟ ਹੀ ਹੋ ਜਾਵੇ ਉਹਦੇ ਨਾਲ।
ਇਹ ਵੀ ਜ਼ਰੂਰ ਦੱਸਿਓ ਜੀ।
ਇਹ ਜਦੋਂ ਆਪਾਂ ਏਅਰ ਰਾਈਫਲ ਦੇ ਨਾਲ ਫਾਇਰਿੰਗ ਕਰਨੀ ਹੈ ਤਾਂ ਇਹ ਰਾਈਫਲ ਨਾਲ ਫਾਇਰਿੰਗ ਕਰਨ ਵਾਸਤੇ ਇੱਕ ਫਾਇਰਿੰਗ ਸ਼ੂਟਿੰਗ ਕਿੱਟ ਹੈ।
ਜੀ।
ਇਹ ਜਿਹੜਾ ਪਲੇਅਰ ਹੈ ਉਹ ਆਪਣੇ ਉੱਤੇ ਪਾਉਂਦਾ ਤਾਂ ਕਿ ਜਿਹੜੀ ਬਾਡੀ ਦੀ ਅਨਨੈਸੈਸਰੀ ਵਾਈਬ੍ਰੇਸ਼ਨ ਹੈ ਔਰ ਮੂਵਮੈਂਟ ਹੈ, ਉਹਨੂੰ ਮਿਨੀਮਾਈਜ਼ ਕੀਤਾ ਜਾ ਸਕੇ।
ਇਹ ਸਰ ਕਿੰਨੇ ਕੁ ਮਹਿੰਗੇ ਹੈਗੇ ਨੇ ਜੀ ਇਕਵਿਪਮੈਂਟ ਜਿਹੜੇ ਸਰ?
ਥੋੜਾ ਜਿਹਾ ਕੋਸਟਲੀ ਹੈ ਜੀ ਇਕਵਿਪਮੈਂਟ, ਨੋ ਡਾਊਟ। ਜਿਹੜਾ ਪਿਸਟਲ ਦਾ ਰੇਟ ਹੈ ਉਹ ਡੇਢ ਤੋਂ ਦੋ ਲੱਖ ਦੇ ਆਸ-ਪਾਸ ਹੁੰਦਾ, ਇਸ ਰਾਈਫਲ ਦਾ ਰੇਟ ਢਾਈ ਤੋਂ ਤਿੰਨ ਲੱਖ ਦੇ ਆਸ-ਪਾਸ ਹੁੰਦਾ।
ਅੱਛਾ ਜੀ, ਠੀਕ ਹੈ। ਤਾਂ ਘੋੜਸਵਾਰੀਆਂ ਦਾ ਤੁਹਾਡਾ ਸ਼ੌਂਕ ਅਸੀਂ ਪਹਿਲਾਂ ਦੇਖਿਆ, ਇਹ ਇਹ ਵੀ ਤੁਹਾਨੂੰ ਸੀਗਾ ਬਚਪਨ ਤੋਂ ਸੀਗਾ ਜਾਂ ਫਿਰ ਜਿੱਦਾਂ ਜਿੱਦਾਂ ਡਿਪਾਰਟਮੈਂਟ ਦੇ ਵਿੱਚ ਆਏ ਆ ਉਹ ਕਰਨਾ ਪੈ ਗਿਆ ਤਾਂ ਸ਼ੌਂਕ ਬਣਿਆ?
ਜੀ ਜੀ ਨਹੀਂ ਦੇਖੋ ਜੀ, ਆਪਣੇ ਪੁਰਾਣੇ ਮੇਲੇ ਲੱਗਦੇ ਹੁੰਦੇ ਸੀ ਜਦੋਂ, ਉਹਦੇ ਵਿੱਚ ਉਹ ਛਰ੍ਹਿਆਂ ਵਾਲੇ ਬੰਦੂਕ ਦੇ ਨਾਲ ਗੁਬਾਰੇ ਫੋੜਦੇ ਹੁੰਦੇ ਸੀ, ਉਹ ਜ਼ਰੂਰ ਸ਼ੌਂਕ ਹੁੰਦਾ ਸੀ ਬਚਪਨ ਦੇ ਵਿੱਚ।
ਹੂੰ ਜੀ। ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਪੈਰਿਸ ਓਲੰਪਿਕ ਦੇ ਵਿੱਚ ਮਨੂ ਭਾਕਰ ਦੇ ਵੱਲੋਂ ਦੋ ਬ੍ਰੌਂਜ਼ ਮੈਡਲ ਸ਼ੂਟਿੰਗ ਦੇ ਵਿੱਚ ਜਿੱਤੇ ਗਏ, ਜਿਸ ਤੋਂ ਬਾਅਦ ਹੁਣ ਇੱਕ ਕਰੇਜ਼ ਪਬਲਿਕ ਦੇ ਵਿੱਚ ਹੈ ਕਿ ਆਖਰ ਇਹ ਸ਼ੂਟਿੰਗ ਕਿਵੇਂ ਤਿਆਰ ਕੀਤੀ ਜਾਂਦੇ ਨੇ ਖਿਡਾਰੀ ਔਰ ਇਹ ਖਿਡਾਰੀ ਪੰਜਾਬ ਤੋਂ ਲੈ ਕੇ ਜਾਂ ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ ਓਲੰਪਿਕਸ ਤੱਕ ਪਹੁੰਚਦੇ ਕਿਵੇਂ ਨੇ। ਤਾਂ ਸਾਡੇ ਨਾਲ DIG Inderbir Singh ji ਨੇ, ਚੰਗੇ ਸ਼ੂਟਰ ਨੇ ਔਰ ਅੱਜ ਵੀ ਸ਼ੂਟਿੰਗ ਕਰ ਰਹੇ ਸੀਗੇ। ਤਾਂ ਸਰ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
Thank you so much ਜੀ, thank you for coming.
Sir, ਇਹ ਕਰੇਜ਼ ਤੁਹਾਨੂੰ ਸ਼ੁਰੂ ਤੋਂ ਸੀਗਾ ਸ਼ੂਟਿੰਗ ਦਾ ਜਾਂ ਫਿਰ ਓਲੰਪਿਕਸ ਚੱਲ ਰਹੇ ਨੇ, ਮਾਹੌਲ ਜਿਹਾ ਬਣਿਆ ਪਿਆ?
ਜੀ। ਦੇਖੋ, ਫਾਇਰਿੰਗ ਦਾ ਤਾਂ ਸਾਡਾ ਟ੍ਰੇਨਿੰਗ ਦਾ ਹੀ ਪਾਰਟ ਹੈ, ਪੁਲਿਸ ਦੀ ਟ੍ਰੇਨਿੰਗ ਦਾ, ਜਿਹੜੇ ਵੈਪਨਸ ਦੀ ਫਾਇਰਿੰਗ।
ਜੀ।
ਸ਼ੂਟਿੰਗ ਜਿਹੜੀ ਹੈ ਉਹ ਯੈਸ, ਕਿਉਂਕਿ ਲਿੰਕਡ ਹੀ ਹੈ ਉਹਦੇ ਨਾਲ, ਥੋੜਾ ਬਹੁਤ ਸ਼ੌਂਕ ਤਾਂ ਹੈਗਾ ਨੋ ਡਾਊਟ, ਪਰ ਹਾਂ ਕਦੇ ਪ੍ਰੋਫੈਸ਼ਨਲ ਲੈਵਲ ਤੇ ਕੋਈ ਪਤਾ ਨਹੀਂ ਗਏ, ਪਰ ਸ਼ੌਂਕ ਜ਼ਰੂਰ ਹੈ। ਤੇ ਉਹੀ ਤੁਹਾਡੇ ਵਾਲੀ ਗੱਲ ਵੀ ਹੁਣ ਕਿਉਂਕਿ ਓਲੰਪਿਕਸ ਦਾ ਸੀਜ਼ਨ ਚੱਲ ਰਿਹਾ ਤੇ ਸਾਡੇ ਮਨੂ ਭਾਕਰ, ਉਹਨਾਂ ਨੇ ਉੱਥੇ ਅਚੀਵਮੈਂਟ ਵੀ ਕੀਤੀ ਹੈ ਤੇ ਉਹ ਇਸ ਕਰਕੇ ਹੁਣ ਜਿਹੜਾ ਸੀਜ਼ਨਲ ਕਰੇਜ਼ ਹੈ, ਉਸੇ ਕਰੇਜ਼ ਦੇ ਵਿੱਚ ਅਸੀਂ ਵੀ ਕਦੇ ਕਦੇ ਆ ਕੇ ਇੱਥੇ ਪ੍ਰੈਕਟਿਸ ਕਰ ਲੈਂਦੇ ਹਾਂ।
ਅੱਛਾ, ਠੀਕ ਹੈ ਸਰ, ਆਪਾਂ ਦੱਸੀਏ ਅੱਜ ਇਸ ਬਾਰੇ ਸ਼ੌਂਕ ਬਾਰੇ, ਕਿਵੇਂ ਸ਼ੌਂਕ ਨੂੰ ਪੁਗਾਇਆ ਜਾਂਦਾ, ਇਸ ਸ਼ੌਂਕ ਨੂੰ ਕਿੰਨਾ ਕਿ ਮਹਿੰਗਾ ਹੈਗਾ ਔਰ ਪ੍ਰੈਕਟਿਸ ਕਿਸ ਤਰੀਕੇ ਦੀ ਕਰਵਾਈ ਜਾਂਦੀ ਹੈ ਔਰ ਕਿਸ ਤਰੀਕੇ ਦੀਆਂ ਪਿਸਟਲ ਜਾਂ ਰਾਈਫਲਸ ਹੁੰਦੀਆਂ ਨੇ।
ਜੀ ਜੀ ਇਹ ਸ਼ੂਟਿੰਗ ਦੇ ਵਿੱਚ ਮੇਨ ਤੌਰ ਤੇ ਸ਼ੂਟਿੰਗ ਇਹ ਪਿਸਟਲ ਹੈ ਜੀ, ਏਅਰ ਪਿਸਟਲ ਕਹਿੰਦੇ ਇਹਨੂੰ ਆਪਾਂ।
ਜੀ।
ਇੱਕ ਏਅਰ ਰਾਈਫਲ ਹੁੰਦੀ ਹੈ, ਉਹ ਤੁਹਾਡੇ ਸਾਹਮਣੇ ਇੱਧਰ ਜਿਹੜੀ ਹੈ ਏਅਰ ਰਾਈਫਲ ਪਈ ਹੈ।
ਠੀਕ ਹੈ ਜੀ।
ਸੋ ਮੁੱਖ ਤੌਰ ਤੇ ਇਹੀ ਦੋ ਵੈਪਨਸ ਸ਼ੂਟਿੰਗ ਦੇ ਵਿੱਚ ਯੂਜ਼ ਹੁੰਦੇ ਆ।
ਜੀ।
ਇਹ ਦਸ ਮੀਟਰ ਰੇਂਜ ਹੈ ਜਿਹੜੀ ਇਹਦੇ ਟਾਰਗੇਟ ਦੀ।
ਜੀ।
ਸੋ ਦਸ ਮੀਟਰ ਏਅਰ ਪਿਸਟਲ ਦਾ ਇਹਨੂੰ ਆਪਾਂ ਇਵੈਂਟ ਕਹਿੰਦੇ ਹਾਂ।
ਠੀਕ ਹੈ ਜੀ।
ਸੋ ਜੇ ਟੈਕਨੀਕੈਲਿਟੀਜ਼ ਦੇ ਵਿੱਚ ਜਾਣਾ ਹੋਵੇ ਤਾਂ ਤੁਹਾਨੂੰ ਇਹਦੇ ਪਿੱਛੇ ਇੱਕ ਦੇਖੋ, ਇੱਕ ਬੈਕ ਸਾਈਡ you ਨਜ਼ਰ ਆ ਰਿਹਾ ਹੋਵੇਗਾ, ਇੱਕ ਫਰੰਟ ਸਾਈਡ ਟਿਪ ਨਜ਼ਰ ਆ ਰਹੀ ਹੋਵੇਗੀ।
ਜੀ ਜੀ।
ਤੋ ਸ਼ੂਟਿੰਗ ਦਾ ਜਾਂ ਫਾਇਰਿੰਗ ਦਾ ਜਿਹੜੇ ਮਤਲਬ ਟੈਕਨੀਕਲ ਰੂਲਸ ਨੇ ਜਾਂ ਅਸੂਲ ਨੇ ਜਿਹੜੇ, ਜਿਨ੍ਹਾਂ ਪ੍ਰਿੰਸੀਪਲ ਦੇ ਉੱਤੇ ਆਪਾਂ ਸ਼ੂਟਿੰਗ ਕਰਦੇ ਹਾਂ, ਉਹ ਵੀ ਇੱਕ ਪਾਸੇ ਤੁਹਾਡੀ ਫਾਇਰਰ ਦੀ ਆਈ, ਫਿਰ ਬੈਕ ਸਾਈਡ you ਔਰ ਫਰੰਟ ਸਾਈਡ ਟਿਪ, ਇਹ ਤਿੰਨੋਂ ਜਦੋਂ ਇੱਕ ਲਾਈਨ 'ਚ ਆਉਂਦੇ ਆ ਤਾਂ ਇਹਨੂੰ ਆਪਾਂ ਕਹਿੰਦੇ ਆ ਸਾਈਟ ਅਲਾਈਨਮੈਂਟ।
ਜੀ। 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 ਠੀਕ ਹੈ ਜੀ।
ਫਿਰ ਜਦੋਂ ਇਸ ਲਾਈਨ ਦੇ ਵਿੱਚ ਟਾਰਗੇਟ ਜੁੜ ਜਾਂਦਾ ਹੈ ਤਾਂ ਫਿਰ ਉਹਨਾਂ ਚਾਰਾਂ ਨੂੰ ਆਪਾਂ ਜਦੋਂ ਇੱਕ ਲਾਈਨ 'ਚ ਕਰਦੇ ਹਾਂ ਤਾਂ ਉਹਨੂੰ ਆਪਾਂ ਕਹਿੰਦੇ ਆ ਸਾਈਟ ਪਿਕਚਰ।
ਠੀਕ ਹੈ ਜੀ।
ਸ਼ੂਟਿੰਗ ਵਾਸਤੇ ਮਤਲਬ ਇਫੈਕਟਿਵ ਔਰ ਸਹੀ ਸ਼ੂਟਿੰਗ ਵਾਸਤੇ ਸਾਈਟ ਅਲਾਈਨਮੈਂਟ ਦੀ ਇੰਪੋਰਟੈਂਸ ਜ਼ਿਆਦਾ ਹੈ ਸਾਈਟ ਪਿਕਚਰ ਨਾਲੋਂ।
ਜੀ। ਜੀ।
ਪਿਕਚਰ ਤੁਸੀਂ ਇੱਕ ਵਾਰੀ ਲੌਕ ਕਰ ਲਈ, ਉਸ ਤੋਂ ਬਾਅਦ ਤੁਹਾਡਾ ਜਿਹੜਾ ਮਤਲਬ ਫਾਇਰ ਕਰਨ ਤੋਂ ਇੱਕ ਮੋਮੈਂਟ ਪਹਿਲਾਂ ਤੁਹਾਡਾ ਜਿਹੜਾ ਸਾਰਾ ਧਿਆਨ ਕੇਂਦਰਿਤ ਇਹਦੇ ਤੇ ਹੋਣਾ ਚਾਹੀਦਾ, ਫਰੰਟ ਸਾਈਡ ਟਿਪ ਦੇ ਉੱਤੇ, ਤਾਂ ਤੁਹਾਡਾ ਨਿਸ਼ਾਨਾ ਜਿਹੜਾ ਬਿਲਕੁਲ ਇੱਕਦਮ ਸਹੀ ਲੱਗੇਗਾ ਜਾ
ਜੀ। ਜੀ। ਠੀਕ ਹੈ। ਅੱਛਾ, ਮੈਨੂੰ ਸਰ ਦੱਸਿਓ, ਆਪਾਂ ਆਪਾਂ ਓਲੰਪਿਕਸ ਦੇ ਵਿੱਚ ਹੀ ਦੇਖ ਰਹੇ ਹਾਂ, ਜਿਵੇਂ ਬਿਲਕੁਲ ਉੱਪਰ ਲਿਆ ਕੇ ਫੇਰ ਇਹਨੂੰ ਅੱਗੇ ਟਾਰਗੇਟ ਤੇ ਕੀਤਾ ਜਾਂਦਾ, ਉਹ ਉਹਦਾ ਕੀ ਪਰਪਸ ਹੁੰਦਾ ਜਦੋਂ ਉੱਪਰ ਨੂੰ ਲੈ ਕੇ ਜਾਂਦੇ ਆ ਜਾਂ ਫਿਰ?
ਜੀ। ਜੀ, ਬੇਸਿਕਲੀ ਤੁਹਾਡਾ ਦੇਖੋ ਜੀ, ਜਦੋਂ ਤੁਸੀਂ ਇਸ ਤਰ੍ਹਾਂ ਇਹ ਪਿਸਟਲ ਨੂੰ ਇਸ ਤਰੀਕੇ ਨਾਲ ਫੜਿਆ ਜਾਂਦਾ ਜੀ, ਸੋ ਇਹਦੇ ਤੁਹਾਡੇ ਹੁਣ ਦੇਖੋ ਇੱਕ ਆਮ ਜਿਹੜਾ
ਜੀ। ਸ਼ੋਲਡਰ ਦਾ।
ਗਰੁੱਪ ਇਨਵੋਲਵਡ ਹੈ ਸ਼ੋਲਡਰ ਦਾ, ਫਿਰ ਐਲਬੋ ਜੁਆਇੰਟ ਹੈ, ਸ਼ੋਲਡਰ ਜੁਆਇੰਟ, ਰਿਸਟ ਜੁਆਇੰਟ, ਇਹ ਤਿੰਨ ਤਾਂ ਜੁਆਇੰਟ ਇਨਵੋਲਵ ਹੋ ਗਏ।
ਜੀ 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 ਜੀ।
ਇਹਦੇ ਨਾਲ ਨਾਲ ਬਾਕੀ ਜਿਹੜੇ ਕੰਸਰਨਡ ਮਸਲ ਗਰੁੱਪਸ ਨੇ ਉਹ ਵੀ ਇਨਵੋਲਵ ਹੋ ਗਏ।
ਠੀਕ ਹੈ।
ਆਈਡੀਆ ਇਸ ਕਿ ਤੁਸੀਂ ਆਪਣੇ ਸ਼ੋਲਡਰ ਨੂੰ ਜਾਂ ਰਿਸਟ ਨੂੰ ਜਾਂ ਐਲਬੋ ਨੂੰ ਅਕੜਾਉਣਾ ਨਹੀਂ ਹੈ, ਉਹਨੂੰ ਬਿਲਕੁਲ ਰਿਲੈਕਸ ਛੱਡਣਾ, ਤਾਂ ਕਿ ਉਹ ਜਦੋਂ ਤੁਸੀਂ ਉਹਦੇ ਤੇ ਦੱਬੋ ਟ੍ਰਿਗਰ ਨੂੰ ਤਾਂ ਉਸ ਟ੍ਰਿਗਰ ਦੱਬਣ ਨਾਲ ਤੁਹਾਡੀ ਉਂਗਲੀ ਦਾ ਜਿਹੜਾ ਪ੍ਰੈਸ਼ਰ ਹੈ ਉਹ ਤੁਹਾਡੇ ਇਹਦੇ ਤੇ ਐਕਟ ਕਰਕੇ ਇਹਨੂੰ ਹਿਲਾ ਨਾ ਦੇਵੇ, ਤੇ ਤੁਹਾਡਾ ਟਾਰਗੇਟ ਤੋਂ ਬਿਲਕੁਲ ਉਹ ਹਿਲ ਜਾਏਗਾ।
ਜੀ। ਜੀ। ਠੀਕ ਹੈ। ਉਹ ਕੰਸਿਸਟੈਂਸੀ ਜਿਹੜੀ ਹੈ ਉਹ ਬਣੀ ਰਹਿੰਦੀ ਹੈ।
ਉਹਨੂੰ ਬਿਲਕੁਲ ਤੁਹਾਡੀ ਜਿਹੜੀ ਜਦੋਂ ਆਪਾਂ ਉੱਪਰੋਂ ਥੱਲੇ ਲਿਆਉਂਦੇ, ਤੁਸੀਂ ਕਰਕੇ ਦੇਖੋਗੇ ਨਾ, ਥੱਲੋਂ ਉੱਪਰ ਲੈ ਜਾਓਗੇ ਤਾਂ ਥੋੜੀ ਟੈਨਸ਼ਨ ਰਹੇਗੀ ਬਾਂਹ ਦੇ ਵਿੱਚ।
ਬਿਲ ਬਿਲਕੁਲ।
ਤੁਸੀਂ ਇੱਕ ਵਾਰੀ ਉੱਪਰ ਲਿਆ ਕੇ ਫਿਰ ਥੱਲੇ ਲਿਆਓਗੇ ਤਾਂ ਤੁਹਾਡੀ ਬਾਂਹ ਜਿਹੜੀ ਉਹ ਟੈਨਸ਼ਨ ਫ੍ਰੀ ਹੋ ਜਾਏਗੀ। ਸੋ ਇਹ ਉਹਦਾ ਆਈਡੀਆ ਕਿ ਉਹ ਬਿਲਕੁਲ ਟੈਨਸ਼ਨ ਫ੍ਰੀ ਰਹਿ ਕੇ ਉਹਦਾ ਜਿਹੜਾ ਪਿਸਟਲ ਦਾ weight ਹੈ ਉਹ ਬਾਂਹ ਦੇ ਉੱਤੇ ਲੈ ਸਕੇ।
ਠੀਕ ਹੈ, ਠੀਕ ਹੈ। ਅੱਛਾ ਸਰ, ਕਿੰਨਾ ਕੁ weight ਹੁੰਦਾ ਜੀ ਇਹਦਾ, ਜਿਹਦਾ ਆਪਾਂ ਆਮ ਦੂਸਰੇ ਰਿਵਾਲਵਰ ਜਾਂ ਪਿਸਟਲ ਦੇ ਦੂਸਰੇ ਹਥਿਆਰ ਦੇਖਦੇ ਹਾਂ ਤੇ?
ਇਹ ਜੇ ਤੁਸੀਂ ਨਾਰਮਲ ਪਿਸਟਲ ਰਿਵਾਲਵਰ ਨਾਲ ਜਿਹੜੇ ਮਤਲਬ ਆਪਣੇ ਸਰਵਿਸ ਪਿਸਟਲ ਦਾ weight ਉਨਾ ਕੀ ਹੁੰਦਾ ਨੀਅਰਲੀ।
ਜੀ।
ਇਹਦਾ ਤੁਸੀਂ ਦੇਖੋ ਜਿਵੇਂ ਆ ਜਿਹੜਾ ਹੈਂਡਲ ਜਿੱਥੋਂ ਆਪਾਂ ਫੜਦੇ ਆ, ਇਹ ਲੱਕੜ ਦਾ ਹੈ।
ਜੀ।
ਸੋ ਇਹਦਾ ਹੀ ਮੇਨ weight ਹੈ ਇਹਦੇ ਵਿੱਚ, ਔਰ ਉਹਨੂੰ ਬੈਲੈਂਸ ਕਰਨ ਵਾਸਤੇ ਹੀ ਹੈ ਕਿ ਇਹ ਸਾਰੇ ਨੂੰ ਇਹਦੇ ਨਾਲ ਬੈਲੈਂਸ ਹੋ ਕੇ ਤਾਂ ਇੱਕ ਤਰ੍ਹਾਂ ਨਾਲ ਆਲਰੇਡੀ ਬੈਲੈਂਸ ਪੋਜੀਸ਼ਨ ਤੋਂ ਤੁਸੀਂ ਫੜਿਆ ਹੋਇਆ ਉਹਨੂੰ।
ਠੀਕ ਹੈ ਜੀ, ਠੀਕ ਹੈ। ਅੱਛਾ ਸਰ, ਇਹਦੇ ਬਾਰੇ ਦੱਸਿਓ, ਇਹ ਥੋੜਾ ਇਲੈਕਟ੍ਰੋਨਿਕ ਸਿਸਟਮ ਹੁੰਦਾ ਜਿਵੇਂ ਓਲੰਪਿਕਸ ਦੇ ਵਿੱਚ ਵੀ ਇਦਾਂ ਹੀ ਚੱਲਦਾ ਜੀ?
ਸਾਡੇ ਕੋਲ ਦੋ ਤਰ੍ਹਾਂ ਦੇ ਟਾਰਗੇਟ ਨੇ ਜੀ, ਤੁਸੀਂ ਦੇਖ ਸਕਦੇ ਹੋ ਇੱਕ ਤੋਂ ਲੈ ਕੇ ਉਨੱਤੀ ਨੰਬਰ ਜਿਹੜੇ ਗ੍ਰੀਨ ਟਾਰਗੇਟਸ ਨੇ ਇਹ ਮੈਨੂਅਲ ਟਾਰਗੇਟਸ ਨੇ, ਫਿਰ ਇਧਰੋਂ ਇੱਕ ਤੋਂ ਲੈ ਕੇ ਪੰਜ ਇਹ ਸਾਰੇ ਇਲੈਕਟ੍ਰੋਨਿਕ ਟਾਰਗੇਟਸ ਨੇ।
ਠੀਕ ਹੈ ਜੀ।
ਇਹ ਬਿਲਕੁਲ ਐਜ਼ it is setup ਹੈ ਜੋ ਓਲੰਪਿਕਸ ਦੇ ਵਿੱਚ ਯੂਜ਼ ਹੁੰਦਾ ਹੈ, ਸਾਰਾ ਸੇਮ ਸੈਟਅਪ ਹੈ ਇੱਥੇ।
ਠੀਕ ਹੈ ਜੀ। ਠੀਕ ਹੈ ਜੀ। ਉੱਥੇ ਨਿਸ਼ਾਨਾ ਵੱਜੇਗਾ ਤਾਂ ਉਹਦਾ ਫਿਰ ਇਸ ਸਕਰੀਨ ਦਾ ਸਰ ਕਿਵੇਂ ਹੈਗਾ ਜੀ?
ਜਿੱਦਾਂ ਆਪਾਂ ਨਿਸ਼ਾਨਾ ਉਸੇ ਲਗਾਵਾਂਗੇ ਤਾਂ ਜਿਸ ਉਹ ਜਿਹੜਾ ਤੁਹਾਨੂੰ ਬਲੈਕ ਡਾਟ ਨਜ਼ਰ ਆ ਰਿਹਾ ਉਹਦੀ ਮਾਰਕਿੰਗ ਅੰਦਰ ਇਸ ਤਰੀਕੇ ਹੋਈ ਹੋਈ ਹੈ ਇੱਕ ਤੋਂ ਲੈ ਕੇ ਦਸ ਨੰਬਰ ਦੇ ਵਿੱਚ।
ਜੀ। ਜੀ।
ਜਿੱਥੇ ਤੁਹਾਡਾ ਨਿਸ਼ਾਨਾ ਲੱਗੇਗਾ, ਉਹ ਤੁਹਾਨੂੰ ਇੱਥੇ ਡਿਸਪਲੇ ਹੋਏਗਾ ਸਕਰੀਨ ਤੇ ਵੀ ਤੁਹਾਡਾ ਨਿਸ਼ਾਨਾ ਇੱਥੇ ਲੱਗਾ ਔਰ ਉਹਦੀ ਕੰਸਰਨ ਮਾਰਕਿੰਗ ਇੱਧਰ ਆ ਜਾਏਗੀ।
ਠੀਕ ਹੈ ਜੀ। ਔਰ ਇੱਕ ਗੱਲ ਦੱਸਿਓ, ਜਿਵੇਂ ਆਪਾਂ ਸਕਰੀਨ ਤੇ ਤਾਂ ਅੱਜ ਕੱਲ੍ਹ ਓਲੰਪਿਕਸ ਚੱਲ ਰਹੇ ਨੇ ਤਾਂ ਆਪਾਂ ਉਹਦੇ ਵਿੱਚ ਦੇਖਦੇ ਹਾਂ ਉਹ ਵੱਡੀ ਲੱਗਦੀ ਹੈ ਨਿਸ਼ਾਨੇ ਵਾਲੀ ਦੇਖਣ ਨੂੰ, ਪਰ ਜਿਹੜਾ ਟਾਰਗੇਟ ਸੇਮ ਇਸੇ ਸਾਈਜ਼ ਦਾ ਹੁੰਦਾ ਜੀ?
ਜੀ। ਟਾਰਗੇਟ ਇਹ ਦਸ ਮੀਟਰ ਏਅਰ ਔਰ ਪਿਸਟਲ ਰਾਈਫਲ ਵਾਸਤੇ this is the standard target.
ਜੀ,
Display ਉਹਦਾ ਤੁਸੀਂ ਇੰਨਾ ਦੇਖ ਲਓ ਜਾਂ ਵੱਡੀ ਸਕਰੀਨ ਤੇ ਦੇਖ ਲਓ, ਉਹ ਬਾਅਦ ਦੀ ਗੱਲ ਹੈ।
ਠੀਕ ਹੈ ਜੀ।
ਟਾਰਗੇਟ ਦਾ ਸਾਈਜ਼ ਔਰ ਜਿਹੜਾ ਡਿਸਟੈਂਸ ਹੈ, ਇਹ ਸਟੈਂਡਰਡਾਈਜ਼ਡ ਹੈ।
ਠੀਕ ਹੈ ਜੀ। ਔਰ ਸਰ, ਇਹ ਜਿਵੇਂ ਹੁਣ ਹੁਣ ਇਵੈਂਟ ਚੱਲ ਰਿਹਾ, ਉਹਦੇ ਵਿੱਚ ਫਿਰ ਆਪਾਂ ਸੁਣਦੇ ਹਾਂ ਵੀ ਹੁਣ ਇਹਦੇ ਵਿੱਚ ਇੰਨੇ ਸ਼ਾਟ ਕਰਨੇ, ਇਹਦੇ ਵਿੱਚ ਇੰਨੇ ਸ਼ਾਟ ਕਰਨੇ, ਉਹ ਕਿਹੜੇ ਕਿਹੜੇ ਪਾਰਟ ਹੁੰਦੇ ਨੇ ਇਹਦੇ ਵਿੱਚ?
ਉਹ ਸੱਠ ਉਹਨਾਂ ਦੇ ਸ਼ਾਟਸ ਹੁੰਦੇ ਨੇ ਟੋਟਲ।
ਜੀ,
ਉਹਨਾਂ ਦੀ ਸੱਠ ਸ਼ਾਟਸ ਦੀ ਮਾਰਕਿੰਗ ਦੇ ਹਿਸਾਬ ਨਾਲ ਫਿਰ ਛੇ ਸੌ ਦੇ ਵਿੱਚੋਂ ਨੰਬਰ ਲੱਗ ਜਾਂਦੇ, ਮਾਰਕਸ ਲੱਗ ਜਾਂਦੇ ਉਹਨਾਂ ਦੇ।
ਠੀਕ ਹੈ ਜੀ। ਫਿਰ ਰਾਈਫਲ ਵਾਲਾ ਜੀ, ਇਹ ਅਲੱਗ ਇਵੈਂਟ ਹੁੰਦਾ ਜੀ ਉਹਦੇ ਨਾਲ?
ਹਾਂਜੀ, ਉਹ ਦਸ ਮੀਟਰ ਪਿਸਟਲ ਹੈ ਜੀ, ਏਅਰ ਪਿਸਟਲ ਹੈ, ਇਹ ਦਸ ਮੀਟਰ ਏਅਰ ਰਾਈਫਲ ਹੈ।
ਠੀਕ ਹੈ ਜੀ।
ਇਹਦਾ ਜਿਹੜਾ ਮੈਂ ਜਿੱਦਾਂ ਤੁਹਾਨੂੰ ਉਧਰ ਸਾਈਟ ਅਲਾਈਨਮੈਂਟ ਤੇ ਸਾਈਟ ਪਿਕਚਰ ਦੱਸਿਆ ਸੀਗਾ, ਇਹਦਾ ਥੋੜਾ ਜਿਹਾ ਡਿਫਰੈਂਟ ਹੁੰਦਾ।
ਜੀ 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 ਮੈਂ ਚਾਹੂੰਗਾ ਇਧਰੋਂ ਦਿਖਾ ਦਿਓ।
ਤੇ ਤੁਸੀਂ ਜੇ ਇੱਧਰ ਆਓਗੇ, ਮੈਂ ਤੁਹਾਨੂੰ ਇੱਧਰੋਂ ਦੀ ਦਿਖਾਣਾ ਜੀ ਫਿਰ। ਜੀ, ਇਹ ਦੇਖੋ, ਉਹਦੇ ਤੁਹਾਨੂੰ ਮੈਂ ਬੈਕ ਸਾਈਡ you ਦਿਖਾਇਆ ਸੀ, ਇਹਦੇ ਤੁਹਾਨੂੰ ਇਹ ਬੈਕ ਸਾਈਡ ਅਪਰਚਰ ਨਜ਼ਰ ਆ ਰਿਹਾ ਗੋਲ।
ਜੀ ਜੀ ਜੀ
ਸੋ ਇਸ ਹੋਲ ਦੇ ਵਿੱਚੋਂ ਉਹ ਜਿਹੜੀ ਫਰੰਟ ਸਾਈਡ ਅਪਰਚਰ ਹੈ, ਉਹਦੇ ਰਾਹੀਂ ਟਾਰਗੇਟ ਵੱਲ ਨੂੰ ਦੇਖਣਾ।
ਜੀ
ਤੁਸੀਂ ਇੱਕ ਵਾਰੀ ਇਹਦੇ ਅੰਦਰੋਂ ਦੇਖ ਕੇ ਦੇਖੋਗੇ, ਤੁਹਾਨੂੰ ਸਰਕਲ ਨਜ਼ਰ ਆਏਗਾ।
ਜੀ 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 ਜੀ
ਦੇਖੋ ਇੱਕ ਵਾਰੀ ਜੀ, ਤੁਹਾਨੂੰ ਛੋਟਾ ਸਰਕਲ, ਤਿੰਨ ਸਰਕਲ ਨਜ਼ਰ ਆਣਗੇ, ਇਹ ਵਾਲਾ ਸਰਕਲ, ਉਹ ਵਾਲਾ, ਫਿਰ ਟਾਰਗੇਟ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਉਹ ਤਿੰਨਾਂ ਨੂੰ ਇੱਕ ਲਾਈਨ 'ਚ ਲਿਆ ਕੇ ਉਹਨੂੰ ਫਾਇਰ ਕਰਨਾ, ਤਾਂ that is sight picture rifle ਦੇ ਕੇਸ ਦੇ ਵਿੱਚ।
ਜੀ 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 ਠੀਕ ਹੈ ਜੀ। ਇਹ ਸਰ ਕਿੰਨੇ ਕੁ ਮਹਿੰਗੇ ਹੈਗੇ ਨੇ ਜੀ ਇਕਵਿਪਮੈਂਟ ਜਿਹੜੇ ਸਰ?
ਜੀ, ਥੋੜਾ ਜਿਹਾ ਕੋਸਟਲੀ ਹੈ ਜੀ ਇਕਵਿਪਮੈਂਟ, ਨੋ ਡਾਊਟ। ਜਿਹੜਾ ਪਿਸਟਲ ਦਾ ਰੇਟ ਹੈ, ਉਹ ਡੇਢ ਤੋਂ ਦੋ ਲੱਖ ਦੇ ਆਸ-ਪਾਸ ਹੁੰਦਾ।
ਅੱਛਾ ਜੀ,
ਇਸ ਰਾਈਫਲ ਦਾ ਰੇਟ ਢਾਈ ਤੋਂ ਤਿੰਨ ਲੱਖ ਦੇ ਆਸ-ਪਾਸ ਹੁੰਦਾ।
ਠੀਕ ਹੈ। ਇਹ ਆਪਾਂ ਦੇਖਦੇ ਹਾਂ ਸਰ, ਪੰਜਾਬ ਦੇ ਵਿੱਚ ਰੇਂਜਸ ਹੈਗੀਆਂ ਨੇ, ਖਿਡਾਰੀ ਪੰਜਾਬ ਤੋਂ ਕਿੰਨੇ ਕੁ ਤੁਸੀਂ ਹੁਣ ਤੱਕ ਦੇਖੇ ਆ ਵੀ ਜਿਹੜੇ ਇਹਨਾਂ ਰੇਂਜਸ ਦੇ ਵਿੱਚ ਪ੍ਰੈਕਟਿਸ ਕਰਕੇ ਅੱਗੇ ਤੱਕ ਜਾ ਚੁੱਕੇ ਨੇ?
ਜੀ।
Punjab Police ਚੋਂ ਹੈਗੇ ਨੇ ਜੀ?
ਨਹੀਂ, ਗਏ ਨੇ ਜੀ, Punjab Police ਦੇ ਹੈਗੇ ਨੇ ਸਾਡੇ ਇਸ ਟਾਈਮ ਸਬ ਇੰਸਪੈਕਟਰ ਅੰਜੁਮ ਮੋਦਗਿਲ ਹੈ, ਉਹ ਵੀ ਗਏ ਹੋਏ ਨੇ ਪੈਰਿਸ ਓਲੰਪਿਕਸ ਦੇ ਵਿੱਚ।
ਜੀ,
ਤੇ ਹੋਰ ਵੀ ਕਈ ਸਾਰੇ ਸਾਡੇ ਪੁਲਿਸ ਆਫੀਸਰ ਨੇ ਜਿਹੜੇ ਓਲੰਪਿਕ ਓਲੰਪੀਅਨਸ ਨੇ Shooting ਦੇ ਵਿੱਚ।
ਅੱਛਾ ਜੀ,
ਅਵਨੀਤ ਸਿੱਧੂ ਹੈ, ਰੰਜਨ ਸੋਢੀ ਹੈ, ਇਹ ਸਾਡੇ ਜਿਹੜੇ Punjab Police ਦੇ ਆਫੀਸਰਸ ਨੇ ਸਾਰੇ, ਜਿਹੜੇ Shooting ਦੇ ਵਿੱਚ ਓਲੰਪਿਕ ਲੈਵਲ ਤੱਕ ਗਏ ਹੋਏ ਨੇ।
ਠੀਕ ਹੈ ਜੀ। ਠੀਕ ਹੈ ਜੀ।
ਜੀ
ਇਹ ਇਹ ਸਰ ਆਮ ਜਿੱਦਾਂ ਹੁਣ ਓਲੰਪਿਕਸ ਤੱਕ ਜਾਣ ਦਾ ਇੱਕ ਕ੍ਰਾਈਟੀਰੀਆ ਕੀ ਹੁੰਦਾ ਹੈ? ਪਲੇਅਰ ਜੇ ਤੁਹਾਡੀ ਰੇਂਜ ਦੇ ਵਿੱਚ ਇੱਥੇ ਪ੍ਰੈਕਟਿਸ ਕਰ ਰਿਹਾ, ਕਿਸੇ ਰੇਂਜ ਦੇ ਵਿੱਚ ਵੀ ਲਾ ਲਓ, ਉਹ ਕਿਵੇਂ ਉਹਦੇ ਸਟੈਪਸ ਹੁੰਦੇ ਨੇ ਵੀ ਅੱਗੇ ਤੋਂ ਅੱਗੇ ਨਿਕਲ ਕੇ ਓਲੰਪਿਕਸ ਤੱਕ ਪਹੁੰਚ ਸਕਦਾ ਜੀ?
ਜੀ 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 ਉਹ ਤਾਂ ਦੇਖੋ, ਕੋਈ ਵੀ ਗੇਮ ਹੈ ਨਾ ਜੀ, ਜਿਵੇਂ ਆਪਣਾ Shooting ਵੀ ਇੱਕ ਗੇਮ ਹੈ, ਇਹਦੇ ਵਿੱਚ ਤੁਸੀਂ ਸਟਾਰਟ ਕਰਦੇ ਹੋ ਨੋਵਾਈਸ ਤੋਂ ਵੀ ਤੁਸੀਂ ਨਵੇਂ ਪਲੇਅਰ ਹੋ।
ਜੀ ਜੀ
ਉਸ ਤੋਂ ਬਾਅਦ ਤੁਸੀਂ ਡਿਸਟ੍ਰਿਕਟ ਲੈਵਲ ਤੇ ਆਉਂਦੇ ਹੋ, ਫਿਰ ਸਟੇਟ ਲੈਵਲ ਤੇ ਆਉਂਦੇ ਹੋ, ਫਿਰ ਨੈਸ਼ਨਲ ਜਾਂਦੇ ਹੋ, ਨੈਸ਼ਨਲ ਤੋਂ ਵਰਲਡ ਗੇਮਸ ਵਿੱਚ ਜਾਂਦੇ ਹੋ, ਉਹ ਫਿਰ ਓਲੰਪਿਕਸ ਜਾਂਦੇ ਹੋ। ਉਹ ਜਿਹੜਾ ਲੈਵਲਿੰਗ, ਉਹ ਉਸੇ ਤਰੀਕੇ ਨਾਲ ਗ੍ਰੇਡੇਸ਼ਨ ਅੱਗੇ ਦੀ ਅੱਗੇ ਜਾਂਦੀ ਰਹਿੰਦੀ ਹੈ।
ਜੀ
ਜਿਵੇਂ ਜਿਵੇਂ ਤੁਹਾਡੀ ਗੇਮ ਇੰਪਰੂਵ ਹੁੰਦੀ ਜਾਂਦੀ ਹੈ, ਤੁਸੀਂ ਕੁਆਲੀਫਾਈ ਕਰਦੇ ਰਹਿੰਦੇ ਹੋ ਅਗਲੇ ਲੈਵਲ ਵਾਸਤੇ।
ਜੀ
ਤੇ ਓਲੰਪਿਕਸ ਦਾ ਹਾਈਐਸਟ ਲੈਵਲ ਹੋ ਗਿਆ ਕਿਸੇ ਵੀ ਸਪੋਰਟਸ ਦਾ।
ਜੀ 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 ਅੱਛਾ ਸਰ, ਮਹਿੰਗਾ ਕਿੰਨਾ ਕੁ ਹੈਗਾ ਜੀ?
ਜੀ
ਆਪਾਂ ਜੇ ਪਿਸਟਲ ਦੀ ਗੱਲ ਕਰ ਰਹੇ ਹਾਂ, ਰਾਈਫਲ ਦੀ ਗੱਲ ਕਰ ਰਹੇ ਹਾਂ, ਸੁਭਾਵਿਕ ਤੌਰ ਦੇ ਉੱਤੇ ਮਹਿੰਗੇ ਨੇ, ਪਰ ਜੇ ਆਮ ਘਰਾਂ ਦੇ ਬੱਚੇ ਆਪਾਂ ਅਕਸਰ ਕਹਿ ਦਿੰਦੇ ਆ ਵੀ ਅੱਗੇ ਨਿਕਲ ਸਕਦੇ ਨੇ, ਕਿਉਂ ਨਹੀਂ ਜਾ ਸਕਦੇ?
ਜੀ ਨਹੀਂ ਹੈ, ਮਹਿੰਗਾ ਹੈਗਾ ਜੀ, ਨੋ ਡਾਊਟ।
ਮਹਿੰਗਾ ਕਿੰਨਾ ਕੁ ਹੈਗਾ ਜੀ ਸ਼ੌਂਕ ਇਹ?
ਇਹ ਗੇਮ ਥੋੜੀ ਜਿਹੀ ਕੋਸਟਲੀ ਹੈ ਉਹਦੇ because equipment costly ਹੈ।
ਪਰ ਇਹ ਹੈ ਵੀ ਜਦੋਂ ਜਿਹਨੇ ਕਰਨਾ ਹੁੰਦਾ, ਫਿਰ ਸ਼ੌਂਕ ਹੁੰਦਾ ਜਿਹਨੂੰ, ਜਾਂ ਜਿਹੜਾ ਨੂੰ ਲੱਗਦਾ ਕਿ ਹਾਂ ਮੈਂ ਪ੍ਰੋਫੈਸ਼ਨਲੀ ਕਰ ਸਕਦਾ, ਮੇਰੇ 'ਚ ਕੈਪੇਬਿਲਿਟੀ ਹੈ, ਉਹ ਫਿਰ ਕਿਤੇ ਨਾ ਕਿਤੋਂ ਮੈਨੇਜ ਕਰਕੇ ਇੱਕ ਵਾਰੀ ਵਨ ਟਾਈਮ ਇਨਵੈਸਟਮੈਂਟ ਹੈ।
ਠੀਕ ਹੈ ਜੀ।
ਵੈਪਨ ਤਾਂ ਇੱਕੋ ਵਾਰੀ ਲੈਣਾ, ਉਸ ਤੋਂ ਬਾਅਦ ਉਹਦੀ ਰਨਿੰਗ ਕਾਸਟ ਤਾਂ ਬਿਲਕੁਲ ਮਿਨੀਮਲ ਹੈ।
ਹੂੰ ਜੀ।
ਮੇਨ ਜਿਹੜੀ ਉਹਦੀ ਇਨੀਸ਼ੀਅਲ ਕਾਸਟ ਹੈ ਵੈਪਨ ਦੀ, ਉਹੀ ਜ਼ਿਆਦਾ ਹੈ।
ਹੂੰ ਜੀ ਜੀ।
ਸੋ ਉਹਦੇ ਕਰਕੇ ਜ਼ਰੂਰ ਨੋ ਡਾਊਟ ਮਹਿੰਗਾ ਹੈ, ਪਰ ਜਿੱਦਾਂ ਇਹ ਸਾਡੀ ਹੁਣ ਰੇਂਜ ਹੈ, Shooting range, ਇਹ ਮਤਲਬ ਸਾਡਾ ਕਲੱਬ ਬਣਿਆ ਹੋਇਆ Shooting ਕਲੱਬ ਪੀਏਪੀ ਦਾ, ਉਹ ਇੱਕ ਸੁਸਾਇਟੀ ਦੇ ਤੌਰ ਤੇ ਚਲਾਉਂਦੇ ਹਾਂ ਅਸੀਂ।
ਜੀ ਜੀ ਜੀ
ਉਹਦੇ ਵਿੱਚ ਜਿਹੜੇ ਪ੍ਰਾਈਵੇਟ ਇੰਡੀਵਿਜੂਅਲਸ ਨੇ ਉਹ ਵੀ ਮੈਂਬਰਸ਼ਿਪ ਲੈ ਸਕਦੇ, ਸੋ ਰੇਂਜ ਵਾਸਤੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ, ਇੱਥੇ ਆ ਕੇ ਆਪਣੀ ਪ੍ਰੈਕਟਿਸ ਕਰ ਸਕਦੇ।
ਜੀ ਜੀ ਠੀਕ ਹੈ ਕਿ ਕੋਈ ਵੀ ਆ ਕੇ ਇੱਥੋਂ, ਇਹ ਨਹੀਂ ਹੈਗਾ ਵੀ ਇਹ ਪੁਲਿਸ ਦੀ ਰੇਂਜ ਆ ਤਾਂ ਇੱਥੇ ਕੋਈ ਨਹੀਂ ਆ ਸਕਦਾ, ਕੋਈ ਸਿਵਲੀਅਨ ਵੀ ਆ ਕੇ।
ਮੈਂਬਰਸ਼ਿਪ ਲੈ ਕੇ। ਨਹੀਂ ਨਹੀਂ ਨਹੀਂ, ਇਹ ਸਾਡੇ ਬਿਲਕੁਲ ਬਿਲਕੁਲ ਸਿਵਲੀਅਨ ਮੈਂਬਰਸ਼ਿਪ ਦਾ ਸਾਡੇ ਕੋਲ ਸਿਸਟਮ ਹੈ ਤੇ ਉਹ ਐਨੂਅਲ ਜਾਂ ਲਾਈਫ ਟਾਈਮ ਮੈਂਬਰਸ਼ਿਪ ਲੈ ਕੇ ਆਪਣਾ ਇੱਥੇ ਆ ਕੇ ਪ੍ਰੈਕਟਿਸ ਕਰ ਸਕਦੇ ਨੇ।
ਜੀ। ਤੁਸੀਂ ਫਿਰ ਸਰ ਇੱਕ ਤਾਂ ਘੋੜਸਵਾਰੀ ਦਾ ਤੁਹਾਡਾ ਸ਼ੌਂਕ ਅਸੀਂ ਪਹਿਲਾਂ ਦੇਖਿਆ, ਇਹ ਇਹ ਵੀ ਤੁਹਾਨੂੰ ਸੀਗਾ ਬਚਪਨ ਤੋਂ ਸੀਗਾ ਜਾਂ ਫਿਰ ਜਿੱਦਾਂ ਜਿੱਦਾਂ ਡਿਪਾਰਟਮੈਂਟ ਦੇ ਵਿੱਚ ਆਏ ਆ ਉਹ ਕਰਨਾ ਪੈ ਗਿਆ ਤਾਂ ਸ਼ੌਂਕ ਬਣਿਆ?
ਜੀ ਜੀ ਜੀ। ਨਹੀਂ ਦੇਖੋ, ਨਹੀਂ ਉਹ ਜਿੱਦਾਂ ਹੁੰਦਾ ਨਾ ਜੀ, ਆਪਣੇ ਪੁਰਾਣੇ ਮੇਲੇ ਲੱਗਦੇ ਹੁੰਦੇ ਸੀ ਜਦੋਂ, ਉਹਦੇ ਵਿੱਚ ਉਹ ਛਰ੍ਹਿਆਂ ਵਾਲੇ ਬੰਦੂਕ ਦੇ ਨਾਲ ਗੁਬਾਰੇ ਫੋੜਦੇ ਹੁੰਦੇ ਸੀ, ਉਹ ਜ਼ਰੂਰ ਸ਼ੌਂਕ ਹੁੰਦਾ ਸੀ ਬਚਪਨ ਦੇ ਵਿੱਚ, ਪਰ ਇਹ ਨਹੀਂ ਸੀ ਪਤਾ ਵੀ ਹਾਂ ਵੱਡੇ ਹੋ ਕੇ ਮੁੜ ਕੇ ਉਹੀ ਟ੍ਰੇਨਿੰਗ ਦੇ ਬਾਅਦ ਪਾਰਟ ਬਣ ਜਾਣਾ।
ਹੂੰ ਜੀ। ਹੂੰ
ਸੋ ਟ੍ਰੇਨਿੰਗ ਦੇ ਵਿੱਚ ਜਦੋਂ ਅਸੀਂ ਆਪਣੀ ਫਾਇਰਿੰਗ ਦੀ ਸਾਨੂੰ ਪ੍ਰੈਕਟਿਸ ਕਰਾਉਂਦੇ ਹੁੰਦੇ ਸੀ ਤਾਂ ਨੋ ਡਾਊਟ ਉਹਦੇ ਵਿੱਚ ਵੀ ਸ਼ੌਂਕ ਸੀਗਾ ਮੇਰਾ।
ਠੀਕ ਹੈ, ਠੀਕ ਹੈ।
ਜੀ
ਤਾਂ ਹੁਣ ਜਿਵੇਂ ਇੱਥੋਂ ਤੁਹਾਡੇ ਪਲੇਅਰ ਗਏ ਨੇ ਜੀ, ਇਹ ਇਹ Punjab Police ਜਾਂ ਪੰਜਾਬ ਸਰਕਾਰ ਤਾਂ ਸਪੋਰਟ ਕਰਦੀ ਹੈ, ਨੈਸ਼ਨਲ ਲੈਵਲ ਦੇ ਉੱਤੇ ਕਿਸ ਤਰੀਕੇ ਦੀ ਸਪੋਰਟ ਪਲੇਅਰ ਨੂੰ ਮਿਲਦੀ ਹੈ ਜੀ ਇਸ ਸਪੋਰਟ ਦੇ ਵਿੱਚ?
ਜੀ ਜੀ। ਉਹ ਤਾਂ ਦੇਖੋ ਜਦੋਂ ਇੱਕ ਪਲੇਅਰ ਇੱਕ ਲੈਵਲ ਤੋਂ ਅੱਗੇ ਨਿਕਲ ਜਾਂਦਾ ਨਾ ਜੀ, ਫਿਰ ਉਹਦੇ ਵਿੱਚ ਪੁਲਿਸ ਜਾਂ ਜਾਂ ਗਵਰਨਮੈਂਟ ਦਾ ਕੋਈ ਫਰਕ ਨਹੀਂ ਰਹਿ ਜਾਂਦਾ।
ਜੀ
ਉਹ ਤਾਂ ਫਿਰ ਜਿੱਦਾਂ ਹੁਣ ਇੰਡੀਅਨ ਓਲੰਪਿਕ ਐਸੋਸੀਏਸ਼ਨ ਹੈ, ਜਿਹੜੇ ਓਲੰਪਿਕਸ ਦੇ ਵਿੱਚ ਪਲੇਅਰ ਜਾ ਰਹੇ ਨੇ, ਉਹ ਤਾਂ ਸਾਰੇ ਫਿਰ ਉਹਨਾਂ ਨੂੰ ਇੱਕੋ ਤਰ੍ਹਾਂ ਦੀ ਫੈਸਿਲਿਟੀਜ਼ ਇੰਡੀਅਨ ਓਲੰਪਿਕ ਐਸੋਸੀਏਸ਼ਨ ਵੱਲੋਂ ਦਿੱਤੀ ਜਾਂਦੀ ਹੈ।
ਜੀ ਜੀ। ਔਰ ਮਨੂ ਭਾਕਰ ਹੋਣਾਂ ਨੂੰ ਕਿਵੇਂ ਤੁਸੀਂ ਦੇਖਦੇ ਹੋ ਸਰ, ਜਿਸ ਤਰੀਕੇ ਦੇ ਨਿਸ਼ਾਨੇ ਉਹਨਾਂ ਦੇ ਵੱਲੋਂ ਮਾਰੇ ਗਏ ਨੇ?
ਰੋਲ ਮਾਡਲ ਨੇ ਜੀ ਬਿਲਕੁਲ। ਦੇਖੋ ਯੂਥ ਵਾਸਤੇ ਆਪਾਂ ਗੱਲ ਕਰਦੇ ਹਾਂ ਵੀ ਅੱਜ ਜਿਹੜਾ ਖਾਸ ਕਰਕੇ ਪੰਜਾਬ ਦਾ ਯੂਥ ਹੈ, ਉਹ ਉਹਨੂੰ ਲੋੜ ਹੈ ਸਪੋਰਟਸ ਵੱਲ ਨੂੰ ਅਟਰੈਕਟ ਕਰਨ ਦੀ।
ਜੀ।
ਤੋ ਮਨੂ ਭਾਕਰ ਵਰਗੇ ਜਾਂ ਹੋਰ ਜਿਹੜੇ ਇਸ ਤਰੀਕੇ ਦੇ ਇੰਟਰਨੈਸ਼ਨਲ ਲੈਵਲ ਤੇ ਪਲੇਅਰਸ ਗਏ ਹੋਏ ਨੇ, ਚਾਹੇ ਉਹ ਕਿਸੇ ਵੀ ਸਪੋਰਟਸ ਦੇ ਨੇ, ਉਹ ਡੈਫੀਨੇਟਲੀ ਰੋਲ ਮਾਡਲ ਨੇ ਯੂਥ ਵਾਸਤੇ।
ਹੂੰ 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 ਹੁਣ ਜਿਹੜੇ ਨੌਜਵਾਨ ਪੀੜ੍ਹੀ ਹੈਗੀ ਹੈ ਤੁਹਾਡੇ ਡਿਪਾਰਟਮੈਂਟ ਦੇ, ਸ਼ੌਂਕ ਰੱਖਦੇ ਨੇ ਜੀ ਵੈਸੇ ਇਸ ਸਪੋਰਟ ਨੂੰ? ਜਿਵੇਂ ਮਹਿੰਗਾ ਹੋਣ ਦੇ ਕਰਕੇ ਕਿਤੇ ਐਂ ਤਾਂ ਨਹੀਂ ਹੁੰਦਾ ਵੀ ਸ਼ੌਂਕ ਦੱਬਿਆ ਜਾਂਦਾ?
ਨਹੀਂ, ਇੱਥੋਂ ਮੈਨੂੰ ਦੱਸਿਆ ਇਹਨਾਂ ਨੇ ਵੀ ਚਾਰ ਸੌ ਦੇ ਆਸ-ਪਾਸ ਮੈਂਬਰਸ਼ਿਪ ਹੈ ਸਾਡੇ ਜਿਹੜੇ Shooting ਕਲੱਬ ਦੀ। ਸੋ ਉਹਨੂੰ ਦੇਖ ਕੇ ਨਹੀਂ ਇੱਦਾਂ ਨਹੀਂ ਲੱਗਦਾ ਵੀ ਕੋਈ ਇਹ ਪ੍ਰੋਬਲਮ ਹੈ ਵੀ ਇਹ ਸ਼ੌਂਕ ਮਹਿੰਗਾ ਹੈ ਇਸ ਕਰਕੇ ਲੋਕੀ ਘੱਟ ਆ ਰਹੇ ਨੇ।
ਠੀਕ ਹੈ। ਹਾਂ
ਬਾਕੀ ਦੇਖੋ ਜਿਹਨੇ ਕਰਨਾ, ਮੈਂ ਪਹਿਲਾਂ ਵੀ ਗੱਲ ਕੀਤੀ ਵੀ ਜਿਹਨੇ ਕਰਨਾ ਹੈ ਔਰ ਜਿਹਨੂੰ ਲੱਗਦਾ ਕਿ ਮੇਰੇ 'ਚ ਕੈਪੇਬਿਲਿਟੀ ਹੈ, ਉਹ ਕਿਤੋਂ ਨਾ ਕਿਤੋਂ ਫਿਰ ਮੈਨੇਜ ਕਰਕੇ ਉਹ ਕਰ ਹੀ ਲੈਂਦਾ
ਹੂੰ ਕਿੱਟ ਦੇ ਲਾਗੇ ਪਹੁੰਚੇ ਤੁਸੀਂ, ਇਹਦੇ ਬਾਰੇ ਵੀ ਜ਼ਿਕਰ ਥੋੜਾ ਜਿਹਾ ਕਰ ਰਹੇ ਸੀਗੇ, ਇਹ ਵੀ ਜ਼ਰੂਰ ਦੱਸਿਓ ਜੀ।
ਜੀ। ਇਹ ਜਦੋਂ ਆਪਾਂ ਏਅਰ ਰਾਈਫਲ ਦੇ ਨਾਲ ਫਾਇਰਿੰਗ ਕਰਨੀ ਹੈ ਤਾਂ ਇਹ ਰਾਈਫਲ ਨਾਲ ਫਾਇਰਿੰਗ ਕਰਨ ਵਾਸਤੇ ਇੱਕ ਫਾਇਰਿੰਗ Shooting ਕਿੱਟ ਹੈ।
ਜੀ।
ਇਹ ਜਿਹੜਾ ਪਲੇਅਰ ਹੈ ਉਹ ਆਪਣੇ ਉੱਤੇ ਪਾਉਂਦਾ ਤਾਂ ਕਿ ਜਿਹੜੀ ਬਾਡੀ ਦੀ ਅਨਨੈਸੈਸਰੀ ਵਾਈਬ੍ਰੇਸ਼ਨ ਹੈ ਔਰ ਮੂਵਮੈਂਟ ਹੈ ਉਹਨੂੰ ਮਿਨੀਮਾਈਜ਼ ਕੀਤਾ ਜਾ ਸਕੇ, because ਇਹ ਦੋਨੋਂ ਵੈਪਨਸ ਬਹੁਤ ਸੈਂਸਿਟਿਵ ਨੇ।
ਹੂੰ ਹੂੰ ਠੀਕ ਹੈ ਜੀ
ਹਲਕੀ ਜਿਹੀ ਤੁਹਾਡੀ ਮੂਵਮੈਂਟ ਬਾਂਹ ਦੀ ਜਾਂ ਬਾਡੀ ਦੀ ਹੋਈ ਨਹੀਂ ਤਾਂ ਉਹ ਤੁਹਾਡਾ ਟਾਰਗੇਟ ਤੋਂ ਵਾਸ਼ ਆਊਟ ਹੋਏਗਾ।
ਜੀ।
ਈਵਨ ਇਹ ਵੀ ਹੈ ਵੀ ਜਦੋਂ ਤੁਸੀਂ ਸ਼ੂਟ ਕਰਨ ਲੱਗਣਾ ਹੈ ਤਾਂ ਟ੍ਰਿਗਰ ਦਬਾਉਣ ਤੋਂ ਪਹਿਲਾਂ ਈਵਨ ਸਾਹ ਵੀ ਨਹੀਂ ਲੈਣਾ
ਹੂੰ ਮੈਂ ਉਹੀ ਸਵਾਲ ਲੱਗਾ ਸੀਗਾ ਕਰਨ ਵੀ ਸਾਹ ਦਾ ਕਿੰਨਾ ਕੁ ਰੋਲ ਹੈਗਾ ਜੀ?
ਜੀ। ਜਿੱਥੇ ਸਾਹ ਰੋਕ ਲਿਆ ਬਸ ਉੱਥੇ ਰੋਕ ਲਿਆ, ਉਸ ਤੋਂ ਬਾਅਦ ਉਹਦਾ ਟ੍ਰਿਗਰ ਦਬ ਕੇ ਫੇਰ ਹੀ ਤੁਹਾਡਾ ਸਾਹ ਅਗਲਾ ਕੰਟੀਨਿਊ ਹੋਏਗਾ। ਉਹਦੇ ਨਾਲ ਵੀ ਉਹਦਾ ਫਰਕ ਪੈ ਜਾਂਦਾ ਔਰ ਹੋ ਸਕਦਾ ਕਿ ਵਾਸ਼ ਆਊਟ ਹੀ ਹੋ ਜਾਵੇ ਉਹਦੇ ਨਾਲ।
ਹੂੰ ਹੂੰ ਇਹ ਕਿੰਨੀ ਕੁ ਸਰ ਇਹਦੀ ਕੋਸਟ ਹੈਗੀ ਹੈ ਜੀ ਇਹ?
ਇਹਦੀ ਸੱਤਰ ਅੱਸੀ ਹਜ਼ਾਰ ਦੇ ਆਸ-ਪਾਸ ਇਹ ਕਿੱਟ ਦੀ ਕਾਸਟ ਹੈ ਜੀ।
ਚਲੋ
ਸੋ ਇਹ ਜਿਹਨੇ ਉਸ ਪ੍ਰੋਫੈਸ਼ਨਲ ਲੈਵਲ ਤੇ ਜਾ ਕੇ ਖੇਡਣਾ, ਉਹਦੇ ਵਾਸਤੇ ਇਹ ਜ਼ਰੂਰੀ ਹੋ ਜਾਂਦੀ
ਠੀਕ ਹੈ। ਪੰਜਾਬ ਦੇ ਯੂਥ ਨੂੰ ਕੁਝ ਕਹਿਣਾ ਚਾਹੁੰਦੇ ਓਲੰਪਿਕਸ ਦੇ ਵਿੱਚ? ਜਿਵੇਂ ਇਸ ਸਮੇਂ ਦਾ ਰੁਝਾਨ ਬਣਿਆ ਪਿਆ, ਅੱਜ ਤਾਂ ਸਾਰੇ ਹਾਕੀ ਵੀ ਚੱਕ ਰਹੇ ਨੇ, ਸਾਰੇ ਸ਼ੂਟਿੰਗ ਵਾਲੀ ਵੇਖ ਵੀ ਰਹੇ ਨੇ ਔਰ ਕੋਸ਼ਿਸ਼ ਵੀ ਕਰ ਰਹੇ ਨੇ ਕਿ ਇਸ ਪਾਸੇ ਨੂੰ ਆਈਏ।
ਹੈ। ਜੀ ਜੀ
ਯੂਥ ਨੂੰ ਕੁਝ ਕਹਿਣਾ ਚਾਹੁੰਦੇ ਹੋ ਜੀ?
ਨਹੀਂ, ਡੈਫੀਨਿਟਲੀ। ਦੇਖੋ, ਯੂਥ ਵਾਸਤੇ ਮੇਰਾ ਇੱਕੋ ਹੀ ਮੈਸੇਜ ਹਮੇਸ਼ਾ ਤੋਂ ਹੁੰਦਾ ਕਿ ਨਸ਼ਿਆਂ ਤੋਂ ਦੂਰ ਰਹੋ, ਆਪਣੇ ਆਪ ਨੂੰ ਫਿਜ਼ੀਕਲੀ ਔਰ ਮੈਂਟਲੀ ਫਿਟ ਰੱਖੋ। ਉਹ ਕੋਈ ਵੀ ਗੇਮ ਚਾਹੇ ਉਹ ਕਿੱਦਾਂ ਦੀ ਵੀ ਹੈ, ਉਹਨੂੰ ਐਥਲੈਟਿਕਸ ਕਹਿ ਲਓ ਤੁਸੀਂ, ਕੋਈ ਫੁੱਟਬਾਲ, ਹਾਕੀ, ਸ਼ੂਟਿੰਗ, ਘੋੜਸਵਾਰੀ, ਕਿਸੇ ਵੀ ਤਰ੍ਹਾਂ ਦੀ ਗੇਮ ਜਿਹੜੀ ਤੁਹਾਨੂੰ ਪਸੰਦ ਹੈ, ਉਸ ਗੇਮ ਦੇ ਵਿੱਚ ਆਪਣੇ ਆਪ ਨੂੰ ਇਨਵੋਲਵ ਕਰੋ ਔਰ ਪੋਸੀਬਲ ਹੋਏਗਾ ਜੇ ਅਗਰ ਤੁਹਾਡੇ ਅੰਦਰ ਕੈਪੇਬਿਲਿਟੀ ਹੈ ਤਾਂ ਤੁਸੀਂ ਉਸ ਗੇਮ ਦੇ ਵਿੱਚ ਇੰਟਰਨੈਸ਼ਨਲ ਲੈਵਲ ਤੇ ਵੀ ਪਹੁੰਚ ਸਕਦੇ ਹੋ।
ਠੀਕ ਹੈ ਸਰ, ਠੀਕ ਹੈ ਜੀ, ਧੰਨਵਾਦ ਸਰ ਗੱਲਬਾਤ ਕਰਨ ਲਈ, ਸ਼ੁਕਰੀਆ ਤੁਹਾਡਾ ਬਹੁਤ ਬਹੁਤ ਸਮਾਂ ਦਿੱਤਾ।
Thank you so much.
ਤਾਂ DIG Inderbir Singh ਨੇ ਔਰ ਵਿਸਥਾਰ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਆਖਰ ਕਿਵੇਂ ਇੱਕ ਪਲੇਅਰ ਸ਼ੂਟਿੰਗ ਦੇ ਵਿੱਚ ਜਾ ਕੇ ਅੱਗੇ ਵੱਧ ਸਕਦਾ ਹੈ, ਕਿਸ ਤਰੀਕੇ ਦੀ ਪ੍ਰੈਕਟਿਸ ਹੁੰਦੀ ਹੈ, ਕਿਸ ਤਰੀਕੇ ਦੇ ਇਕਵਿਪਮੈਂਟ ਵਰਤੇ ਜਾਂਦੇ ਹਨ ਔਰ ਕਿੰਨੀ ਕੁ ਮਹਿੰਗੀ ਗੇਮ ਹੈਗੀ ਔਰ ਫਿਰ ਓਲੰਪਿਕ ਦਾ ਰਸਤਾ ਕਿਵੇਂ ਤੈਅ ਕੀਤਾ ਜਾਂਦਾ। ਉਮੀਦ ਹੈ ਤੁਹਾਨੂੰ ਇਹ ਰਿਪੋਰਟ ਪਸੰਦ ਆਈ ਹੋਵੇਗੀ। ਫਿਲਹਾਲ ਬਣੇ ਰਹੋ On Punjabi tv ਦੇ ਨਾਲ।